आज वेब मीडिया से जुड़े पत्रकारों की ओर से अपनी एकता का परिचय देते हुए नई गठित की गई एसोसिएशन का बैठक का आयोजन किया गया, जिसमें पूरा जिला पठानकोट भर के सभी इलाकों में पत्रकारिता से जुड़े सदस्यों ने बढ़ चढ़कर हिस्सा लिया। वहीं इलेक्ट्रॉनिक मीडिया से जुड़े वरिष्ठ पत्रकार सदस्यगण इस बैठक में विशेष रूप में उपस्थित हुए, जिनके एसोसिएशन की ओर से भव्य स्वागत किया गया। इस दौरान समूह पत्रकारों ने एक मंच पर उपस्थित होकर अपनी समस्या, समाज के कार्य करते हुए पेश आने वाली मुश्किलों और आज के समय में पत्रकारिता से संबंधित मुद्दों पर गहनता से चर्चा की। इसमें सभी पत्रकारों ने अपने अपने क्षेत्र में पत्रकारिता से जुड़े मुद्दों को विस्तार से रखा और एसोसिएशन की अगुवाई में आने वाले समय में इनके समाधान पर विचार विमर्श किया। वरिष्ठ पत्रकारों ने अपने संबोधन के चौथे स्तंभ के रूप में माने जाने वाली पत्रकारिता को मजबूती के साथ अपने कार्यों में आगे बढ़ते रहने के लिए प्रेरित किया तथा वही आज के सोशल मीडिया के युग के साथ आगे बढ़ रहे पत्रकारों का एकजुटता के साथ एक मंच पर आने की बखूबी सराहना भी की। इस दौरान समूह पत्रकारों की सहमति के साथ एसोसिएशन की कोर कमेटी गठित की गई, जिसमें हलका भोआ से सचिन मेहरा एवं राकेश शर्मा, जुगियाल से पंकज और आलोक, सुजानपुर से नितिन टंडन और राजेश भारद्वाज, मीरथल से रमनदीप सिंह, धारकला ममोन से तारा सलारिया एवं सुमित, पठानकोट से अभिषेक भारद्वाज, महक रंधावा एवं सोनू बावा को कोर कमेटी सदस्य नियुक्त किया गया।
ਵੈਬ ਜਰਨਲਿਸਟ ਐਸੋਸੀਏਸ਼ਨ ਦਾ ਅੱਜ ਮੈਨੂੰ ਚੇਅਰਮੈਨ ਚੁਣਿਆ ਗਿਆ। ਮੈਂ ਸਾਰੀ ਕੋਰ ਕਮੇਟੀ, ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਹਾਂ ਕਿ ਜਿਹੜੀ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਹੈ, ਮੈਂ ਉਸ ਤੇ ਖਰਾ ਉਤਰਾਂਗਾ ਔਰ ਆਪਣੇ ਜਿੰਨੇ ਵੀ ਪੱਤਰਕਾਰ ਭਾਈਚਾਰਾ, ਇਹਦੇ ਹਿੱਤ ਲਈ ਕੰਮ ਕਰਾਂਗਾ। ਧੰਨਵਾਦ।
ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਦਾ thanks ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਇਸ ਸੰਗਠਨ ਅ, ਨੂੰ ਸ਼ੁਰੂ ਕਰਨ ਦੇ ਲਈ ਬਹੁਤ ਮਿਹਨਤ ਕੀਤੀ ਹੈ ਔਰ ਬਹੁਤ ਸੋਹਣਾ ਇਨੀਸ਼ੀਏਟਿਵ ਜਿਹੜਾ ਇਹਨਾਂ ਨੇ ਲਿੱਤਾ ਪੱਤਰਕਾਰਾਂ ਨੂੰ ਇਕੱਠੇ ਕਰਨ ਦੇ ਲਈ। ਔਰ ਦੱਸ ਦਈਏ ਕਿ ਵੈਬ ਐਸੋਸੀਏਸ਼ਨ ਨੂੰ ਅੱਗੇ ਵਧਾਉਣ ਦੇ ਲਈ ਜਿਹੜਾ ਹੈ ਇਹ ਟੀਚਾ ਮਿੱਥਿਆ ਗਿਆ ਸੀ, ਜੋ ਕਿ ਅੱਜ ਪੂਰਾ ਕੀਤਾ ਗਿਆ ਔਰ ਨਿਯੁਕਤੀਆਂ ਜਿਹੜੀਆਂ ਵੱਖ-ਵੱਖ ਕੀਤੀ ਗਈਆਂ। ਇਸ ਸੰਗਠਨ ਦੇ ਵਿੱਚ ਨੌ ਮੈਂਬਰੀ ਕਮੇ- ਕੋਰ ਕਮੇਟੀ ਬਣਾਈ ਗਈ ਹੈ ਔਰ ਆਸ਼ੀਸ਼ ਜੀ ਨੂੰ ਚੇਅਰਮੈਨ ਜਿਹੜਾ ਹੈ ਕਮੇਟੀ ਦੇ ਵੱਲੋਂ ਘੋਸ਼ਿਤ ਕੀਤਾ ਗਿਆ। ਸੋ ਪੱਤਰਕਾਰਾਂ ਨੂੰ ਜਿਹੜੀ ਹੈ ਫੀਲਡ ਦੇ ਵਿੱਚ ਸਮੱਸਿਆ ਆ ਰਹੀਆਂ ਨੇ, ਉਹ ਉਸ ਨੂੰ ਲੈ ਕੇ ਜਿਹੜੀ ਹੈ ਅੱਜ ਇੱਕ ਬੈਠਕ ਵੀ ਹੋਈ ਹੈ ਔਰ ਫੀਲਡ ਦੇ ਵਿੱਚ ਜੋ ਸਮੱਸਿਆ ਪੱਤਰਕਾਰਾਂ ਨੂੰ ਅੱਗੇ ਆਉਣਗੀਆਂ, ਉਸ ਦਾ ਸਮਾਧਾਨ ਵੀ ਕੀਤਾ ਜਾਏਗਾ ਪੱਤਰਕਾਰਾਂ ਦੇ ਵੱਲੋਂ। ਸੋ ਪੱਤਰਕਾਰਿਤਾ ਦਾ ਅ, ਮਿਆਰ ਉੱਚਾ ਚੁੱਕਣ ਦੇ ਲਈ ਅਸੀਂ ਕੋਸ਼ਿਸ਼ ਕਰਾਂਗੇ ਹੁਣ ਕਿ ਸਾਰੇ ਮਿਲ ਕੇ ਇੱਕ ਪੱਤਰਕਾਰ ਭਾਈਚਾਰੇ ਨੂੰ ਕਾਇਮ ਰੱਖੀਏ। Thank you.
ਨਮਸਕਾਰ ਜੀ। ਅੱਜ ਵੈਬ ਮੀਡੀਆ ਨਾਲ ਜੁੜੇ ਸਾਰੇ ਪੱਤਰਕਾਰ ਭਰਾਵਾਂ ਦੀ ਤੇ ਭੈਣਾਂ ਦੀ ਜਿਹੜੀ ਇੱਕ ਬੈਠਕ ਜਿਹੜੀ ਹੈ ਪਠਾਨਕੋਟ ਦੇ ਬਸੰਤ ਰੈਸਟੋਰੈਂਟ ਦੇ ਵਿੱਚ ਜਿਹੜੀ ਹੈ ਕੀਤੀ ਗਈ ਹੈ, ਜਿਸ ਵਿੱਚ ਅੱਜ ਵੈਬ ਮੀਡੀਆ ਦੇ ਨਾਲ ਜੁੜੇ ਪੱਤਰਕਾਰ ਭਰਾਵਾਂ ਦੇ ਹਿੱਤ ਦੇ ਲਈ ਤੇ ਉਹਨਾਂ ਦਾ ਮਿਆਰ ਉੱਚਾ ਚੁੱਕਣ ਦੇ ਲਈ ਜਿਹੜੀ ਐਸੋਸੀਏਸ਼ਨ ਦਾ ਜਿਹੜਾ ਹੈ ਗਠਨ ਕੀਤਾ ਗਿਆ, ਤਾਂ ਇਹਦੇ ਵਿੱਚ ਵੱਖ-ਵੱਖ ਜਿਹੜੀਆਂ ਜ਼ਿੰਮੇਵਾਰੀਆਂ ਉਹ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਸਾਡੀ ਐਸੋਸੀਏਸ਼ਨ ਦੇ ਵਿੱਚ ਪ੍ਰਧਾਨਗੀ ਦੀ ਜਿਹੜੀ ਰੀਤ ਹੈ, ਉਸ ਨੂੰ ਮੁਕਾਇਆ ਗਿਆ, ਪ੍ਰਧਾਨਗੀ ਦੀ ਰੀਤ ਨੂੰ ਦੁਹਰਾਇਆ ਨਹੀਂ ਗਿਆ ਉਹਦੇ ਵਿੱਚ। ਤਾਂ ਇੱਥੇ ਸਾਰੇ ਜਿਹੜੇ ਵਿਚਾਰ ਵਿਮਰਸ਼ ਹੈ ਪੱਤਰਕਾਰ ਭਰਾਵਾਂ ਦੇ, ਜੋ ਉਹਨਾਂ ਨੂੰ ਔਕੜਾਂ ਜਿਹੜੀਆਂ ਫੀਲਡ ਦੇ ਵਿੱਚ ਆਉਂਦੀਆਂ ਨੇ, ਉਸ ਨੂੰ ਲੈ ਕੇ ਵੀ ਜਿਹੜਾ ਵਿਚਾਰ ਵਿਮਰਸ਼ ਕੀਤਾ ਗਿਆ। ਤਾਂ ਅਸੀਂ ਸਾਰਿਆਂ ਦਾ ਇਸ ਐਸੋਸੀਏਸ਼ਨ ਦੇ ਵਿੱਚ ਇੱਥੇ ਅੱਜ ਮੀਟਿੰਗ ਦੇ ਵਿੱਚ ਪੁੱਜਣ ਤੇ ਸਵਾਗਤ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਰੇ ਪੱਤਰਕਾਰ ਭਰਾ ਰਲ ਮਿਲ ਕੇ ਜਿਹੜੀ ਹੈ ਐਸੋਸੀਏਸ਼ਨ ਨੂੰ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ। ਨਮਸਕਾਰ।
ਅੱਜ ਵੈਬ ਮੀਡੀਆ ਦੇ ਨਾਲ ਜੁੜੇ ਸਾਰੇ ਪੱਤਰਕਾਰਾਂ ਦੇ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ ਤੇ ਇੱਕ ਸੰਸਥਾ ਦਾ ਗਠਨ ਵੀ ਕੀਤਾ ਗਿਆ, ਜਿਸ ਦੇ ਵਿੱਚ ਆਸ਼ੀਸ਼ ਜੀ ਨੂੰ ਅ, ਸੰਸਥਾ ਦਾ ਪ੍ਰਧਾਨ, ਸੌਰੀ, ਚੇਅਰਮੈਨ ਚੁਣਿਆ ਗਿਆ ਵਾ। ਸੋ ਸਾਡੀ ਜਿਹੜੀ ਸੰਸਥਾ ਦਾ ਮੁੱਖ ਟੀਚਾ ਰਹੇਗਾ ਕਿ ਜਿਹੜਾ ਪੱਤਰਕਾਰਤਾ ਦਾ ਮਿਆਰ ਹੈ, ਉਹਨੂੰ ਉੱਚਾ ਚੁੱਕਿਆ ਜਾਵੇ ਤੇ ਪੱਤਰਕਾਰਾਂ ਨੂੰ ਆਉਣ ਵਾਲੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਦਾ ਮਿਲ ਕੇ ਸਮਾਧਾਨ ਵੀ ਕੀਤਾ ਜਾਵੇ। ਸੋ ਇਸ ਸੰਸਥਾ ਦੇ ਨਾਲ ਜੁੜੇ ਅਸੀਂ ਸਾਰੇ ਪੱਤਰਕਾਰਾਂ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦੇ ਹਾਂ ਤੇ ਸਵਾਗਤ ਵੀ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਇੱਕ ਚੰਗੀ ਪੱਤਰਕਾਰੀ ਪੇਸ਼ ਕਰਾਂਗੇ ਜੀ। ਧੰਨਵਾਦ ਜੀ।
ਵੈਬ ਚੈਨਲਸ ਦੇ ਨਾਲ ਜੁੜੇ ਹੋਏ ਸਾਰੇ ਹੀ ਜਿੰਨੇ ਵੀ ਪੱਤਰਕਾਰ ਭਾਈਚਾਰਾ, ਵੈਬ ਨੂੰ ਆਉਣ ਵਾਲੀਆਂ ਮੁਸ਼ਕਿਲਾਂ ਔਰ ਆਉਣ ਵਾਲੇ ਸਮੇਂ ਦੇ ਵਾਸਤੇ ਜੋ ਕੰਮ ਉਹ ਕਰ ਸਕਦੇ ਨੇ, ਉਹਨਾਂ ਵਾਸਤੇ ਇੱਕ ਐਸੋਸੀਏਸ਼ਨ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਮੈਨੂੰ ਵੀ ਬਤੌਰ ਜ਼ਿੰਮੇਵਾਰੀ ਭੋਏ ਤੋਂ ਲਗਾਈ ਗਈ ਹੈ। ਸੋ welcome ਕਰਦਾ ਮੈਂ ਸਾਰੇ ਉਹ ਪੱਤਰਕਾਰ ਭਾਈਚਾਰੇ ਦਾ, ਕਿਸੇ ਵੀ ਫੀਲਡ ਨਾਲ ਜੁੜੇ ਹੈ ਪੱਤਰਕਾਰ ਨੇ, ਉਹ ਸਾਡੀ ਐਸੋਸੀਏਸ਼ਨ ਚ ਆ ਸਕਦੇ ਨੇ। ਉਹਨਾਂ ਵਾਸਤੇ ਖੁੱਲ੍ਹਾ ਨਿਯੋਤਾ ਹੈ। Thank you, thank you.